ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ ਇਸ ਟਾਈਮ ਮੌਜੂਦ ਹਾਂ ਮਾਛੀਵਾੜਾ ਸਾਹਿਬ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਅ, ਡਾਕਟਰਾਂ ਵੱਲੋਂ ਸਟ੍ਰਾਈਕ ਕੀਤੀ ਗਈ ਹੈ। ਜਿਹੜੀ ਸਟ੍ਰਾਈਕ ਹੈ ਤਿੰਨ ਦਿਨਾਂ ਲਈ ਕੀਤੀ ਗਈ ਹੈ, ਅੱਠ ਤੋਂ ਸਮਾਂ ਜਿਹੜਾ ਗਿਆਰਾਂ ਵਜੇ ਤੱਕ। ਇਹਨਾਂ ਦੀ ਕੁਝ ਮੰਗਾਂ ਨੂੰ ਲੈ ਕੇ ਆ ਅਸੀਂ ਗੱਲਬਾਤ ਕਰਦੇ ਹਾਂ ਅ, ਡਾਕਟਰ ਸਾਹਿਬ ਨਾਲ ਤੇ ਅ, ਇਸ ਤੋਂ ਇਲਾਵਾ ਜਿਹੜੇ ਇੱਥੇ ਮਰੀਜ਼ ਆਏ ਹੋਏ ਨੇ, ਲੋਕ ਆਏ ਹੋਏ ਨੇ, ਕਿਵੇਂ ਖੱਜਲ ਖੁਆਰ ਹੋਣ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਇਸ ਬਾਰੇ?
ਡਾਕਟਰ ਸਾਹਿਬ, ਅਹ, ਅਹ, ਰਵਿੰਦਰ ਜੀ, ਕੀ ਜਿਹੜਾ ਮਾਮਲਾ ਜਿਹੜਾ ਮੈਂ ਹੜਤਾਲ ਤੇ ਆਇਆ ਸਫਾਈ ਦਾ ਕਾਰਨ?
ਹਾਂਜੀ, ਮੈਂ ਡਾਕਟਰ ਦਵਿੰਦਰ ਕੁਮਾਰ, ਮੈਡੀਕਲ ਅਫਸਰ ਸੀ ਐਚ ਸੀ ਮਾਛੀਵਾੜਾ। ਸਾਡੀ ਡਿਮਾਂਡ ਇਹ ਹੈ ਕਿ ਅ, ਸਾਡੇ ਮਹਿੰਗਾਈ ਭੱਤੇ ਬੰਦ ਕੀਤੇ ਗਏ ਹਨ ਦੋ ਹਜ਼ਾਰ ਇੱਕੀ ਤੋਂ, ਉਹ ਦੁਬਾਰਾ ਲਗਾਏ ਜਾਣ। ਏ ਸੀ ਪੀ ਦਾ ਚਾਰ ਨੌ ਚੌਦਾਂ ਦਾ ਏ ਸੀ ਪੀ ਸਕੀਮ ਹੁੰਦੀ ਹੈ, ਉਹ ਬੰਦ ਹੋ ਗਈ ਹੈ, ਉਹ ਦੁਬਾਰਾ ਤੋਂ ਲਗਾਈ ਜਾਵੇ। ਅਤੇ ਹਸਪਤਾਲਾਂ ਦੇ ਵਿੱਚ ਤੁਹਾਨੂੰ ਅ, ਸਾਰਿਆਂ ਨੂੰ ਪਤਾ ਹੈ ਕਿ ਹਰ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ, ਉਸ ਚੀਜ਼ ਲਈ ਸਿਕਿਉਰਿਟੀ ਸੁਵਿਧਾ ਦਿੱਤੀ ਜਾਵੇ। ਅਤੇ ਹੁਣ ਸਰਕਾਰ ਨੇ ਚਾਰ ਸੌ ਦੀਆਂ ਪੋਸਟਾਂ ਕੱਢੀਆਂ ਨੇ, ਆਲਮੋਸਟ ਹਾਫ ਸਾਡੀ ਪੋਸਟਾਂ ਖਾਲੀਆਂ ਨੇ ਅਤੇ ਸਮੇਂ ਸਿਰ ਘੱਟੋ ਘੱਟ ਪਝੱਤਰ ਪਰਸੈਂਟ ਸਾਡੀ ਪੋਸਟਾਂ ਭਰੀਆਂ ਜਾਣ।
ਇਹ ਕਿੰਨੇ ਦਿਨ ਲਈ ਸਟ੍ਰਾਈਕ ਜਿਹੜੀ?
ਸਟ੍ਰਾਈਕ ਸਾਡੀ ਤਿੰਨ ਦਿਨ ਵਾਸਤੇ ਹੈ, ਅੱਠ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ ਜੀ।
ਕਿੰਨੇ ਤੋਂ ਕਿੰਨੇ ਤੱਕ ਜੀ? ਦੇਖਿਆ ਜਾ ਰਿਹਾ ਮਰੀਜ਼ ਵੀ ਕਾਫੀ ਪਰੇਸ਼ਾਨ ਹੋ ਰਹੇ ਨੇ।
ਹਾਂਜੀ, ਜ਼ਰੂਰ ਪਰੇਸ਼ਾਨ ਹੋ ਰਹੇ ਨੇ ਜੀ, ਅਤੇ ਕਿਸੇ ਦਾ ਜ਼ਰੂਰੀ ਕੰਮ ਵੀ ਹੈਗਾ, ਪਰ ਐਮਰਜੈਂਸੀ ਸੇਵਾ ਹਜੇ ਵੀ ਚੱਲਦੀ ਪਈ ਹੈ।
ਠੀਕ ਹੈ ਜੀ, ਕਿਹੜੀ ਕਿਹੜੀ ਸੇਵਾਵਾਂ ਬੰਦ ਨੇ?
ਓ ਪੀ ਡੀ ਸੇਵਾ ਮੇਨਲੀ ਬੰਦ ਹੈ ਸਰ।
ਤੇ ਗਿਆਰਾਂ ਵਜੇ ਤੋਂ ਬਾਅਦ ਚੱਲੇਗੀ ਜੀ?
ਗਿਆਰਾਂ ਵਜੇ ਤੋਂ ਬਾਅਦ ਚੱਲੇਗੀ ਸਰ।
ਚਲੋ, ਹਾਂਜੀ, ਕੀ ਨਾਮ ਹੈ?
ਮੇਰਾ Gurpreet Kaur, C H O, health wellness centre team ਦੀ ਮੈਂ ਚੈੱਕ ਕਰਦੀ ਪੇਸ਼ੈਂਟ। ਹਾਂਜੀ, ਇਹ ਸਰ ਨੇ ਜੋ ਤੁਹਾਨੂੰ ਪਹਿਲਾਂ ਵੀ ਦੱਸਿਆ ਹੀ ਹੈ ਕਿ ਠੀਕ ਹੈ, ਇਹਨਾਂ ਦੀਆਂ ਡਿਮਾਂਡਸ ਨੇ ਜੋ ਕਿ ਕਈ ਸਾਲਾਂ ਤੋਂ ਕੰਪਲੀਟ ਨਹੀਂ ਹੋ ਰਹੀਆਂ, ਪਰ ਇਹਨਾਂ ਨੇ ਡਿਮਾਂਡਸ ਨਾ ਕੰਪਲੀਟ ਦੇ ਹੋਣ ਦੇ ਬਾਵਜੂਦ ਵੀ ਆਪਣਾ ਕੰਮ ਨਹੀਂ, ਠੀਕ ਆ, ਰੋਕਿਆ ਹੈਗਾ, ਆਪਣੀਆਂ ਸੇਵਾਵਾਂ ਉੱਦਾਂ ਹੀ ਸਟਾਰਟ ਕੀਤੀਆਂ ਨੇ। ਪਰ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਇਹਨਾਂ ਦੀਆਂ ਡਿਮਾਂਡਸ ਕੰਪਲੀਟ ਕੀਤੀਆਂ ਜਾਣ, ਤਾਂ ਜੋ ਕੀ ਹੁੰਦਾ ਵੀ ਲੋਕ ਆਮ ਤੌਰ 'ਤੇ ਜੋ ਪਰੇਸ਼ਾਨ ਹੋ ਰਹੇ ਆ ਉਹ ਨਾ ਹੋਣ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਕ੍ਰਿਸ਼ਨ ਲਾਲ ਜੀ।
ਕਿੱਥੋਂ ਆਏ ਜੀ?
ਰਹੀਮਾਬਾਦ ਤੋਂ।
ਕੀ ਇਹ ਕਿਸ ਕਿਸ ਗੱਲ ਨੂੰ ਲੈ ਕੇ ਆਏ ਹੋ?
ਘਰ ਦੇ ਢਿੱਲੇ ਸੀਗੇ, ਦਵਾਈ ਲੈਣ।
ਅੱਛਾ ਜੀ, ਕੀ ਨਾਮ, ਡਾਕਟਰ ਮਿਲੇ ਨੀ?
ਡਾਕਟਰ ਮਿਲਦੇ ਨਹੀਂ, ਬੰਦ ਰਹੇ ਜੀ ਕਮਰੇ।
ਕੀ ਕਹਿ ਰਹੇ?
ਡਾਕਟਰ ਕਾਰਨ ਕੀ ਹੈ, ਪਰਚੀ ਵੀ ਨਹੀਂ ਕੱਟ ਹੋ ਰਹੀ, ਗਿਆਰਾਂ ਵਜੇ ਤੋਂ ਬਾਅਦ ਕੱਟਣੀ ਕਹਿੰਦੇ।
ਅੱਛਾ ਜੀ।
ਹੁਣ ਬੰਦਾ ਤੁਹਾਨੂੰ ਦੇਖ ਕੇ ਲੱਗ ਗਏ ਕੱਟਣ ਬੰਦਾ ਉਹਦਾ।
ਅੱਛਾ ਜੀ, ਕੀ ਚਾਹੁੰਦੇ ਕਿ ਹੁਣ ਸਰਕਾਰ ਤਾਂ ਕਹਿ ਰਹੀ ਸੀ ਵੱਡੇ ਵੱਡੇ ਦਾਅਵੇ ਕਰ ਰਹੀ ਆ।
ਸਰਕਾਰ ਦੇ ਬਹੁਤ ਵੱਡੇ ਦਾਅਵੇ ਤੇ ਜਮੇ ਖਾਲੀ ਹੈ, ਵਾਅਦੇ ਕੋਈ ਨਹੀਂ ਹੈਗੇ ਜੀ। ਠੀਕ ਹੈ ਜੀ, ਕੋਈ ਦਵਾਈ ਨਹੀਂ ਪੂਰੀ ਮਿਲਦੀ ਹੈਗੀ ਲਿਖ ਕੇ ਜੀ, ਸਸਤੀ ਆ ਲਿਖ ਕੇ ਦੇ ਦਿਓ, ਇੱਥੇ ਅੰਦਰੋਂ ਦਿੰਦੇ ਆ ਮਹਿੰਗੀ, ਬਾਹਰੋਂ ਲਿਖ ਕੇ ਦਿੰਦੇ ਆ।
ਬਾਹਰੋਂ ਕਿੱਥੋਂ ਦਿੰਦੇ ਜੀ?
ਪਰ ਮੈਡੀਕਲ ਤੋਂ।
ਪਰ ਇਹ ਤਾਂ ਕਹਿੰਦੇ ਜੀ ਅਸੀਂ ਅੰਦਰੋਂ ਹੀ ਲੈ ਕੇ ਦੇਣਾ ਸਾਨੂੰ।
ਨਹੀਂ ਨਹੀਂ, ਕਹਿਣ ਨੂੰ ਬਹੁਤ ਕੁਛ ਕਹਿੰਦੇ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਵੀਰੇ ਇੰਦਰਜੀਤ ਸਿੰਘ ਆ ਜੀ।
ਕਿੱਥੋਂ ਆਏ?
ਚੇਪਰਵੇਟ ਤੋਂ ਜੀ।
ਕੀ ਪ੍ਰੋਬਲਮ ਕੀ ਹੈ ਹਸਪਤਾਲ?
ਆਪਣੇ ਮੇਰੇ ਘਰ ਦਵਾਈ ਚੱਲਦੀ ਹੈ ਇੱਥੇ ਹਾਰਟ ਦੀ। ਮੈਂ ਇੱਥੇ ਦੋ ਘੰਟੇ ਮੈਨੂੰ ਖੜੇ ਨੂੰ ਇੱਥੇ ਹੋ ਗਿਆ ਜੀ ਮੈਨੂੰ।
ਅੱਛਾ ਜੀ।
ਇੱਥੇ ਕੋਈ ਡਾਕਟਰ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਤੁਸੀਂ ਬਾਕੀ ਤੁਸੀਂ ਆਪ ਦੇਖ ਰਹੇ ਆ ਇੱਥੇ ਜੀ ਕੀ ਆ ਕੀ ਨਹੀਂ ਸਿਸਟਮ। ਇੱਥੇ ਕੋਈ ਸਿਸਟਮ ਨਹੀਂ ਇੱਥੇ ਹੈਗਾ। ਦਵਾਈ ਵੀ ਸਾਨੂੰ ਬਾਹਰੋਂ ਮੁੱਲ ਲੈਣੀ ਪਈ ਆ। ਮੈਂ ਪਿਛਲੀ ਵਾਰ ਦਵਾਈ ਮੁੱਲ ਲੈ ਕੇ ਗਿਆ ਜੀ ਤਿੰਨ ਸੌ ਰੁਪਏ ਦੀ।
ਸਰਕਾਰ ਤਾਂ ਵੱਡੇ ਵੱਡੇ ਸਿੱਖਿਆ ਦੇ
ਇੱਥੇ ਕੋਈ ਕੁਛ ਨਹੀਂ ਕੁਛ ਕਰਦਾ ਹੈਗਾ ਜੀ ਬਾਈ, ਇੱਥੇ ਝੂਠ ਬੋਲ ਰਹੇ ਸਾਰੇ ਕੁਛ। ਬਾਕੀ ਤੁਸੀਂ ਇਹ ਕੈਮਰੇ ਪਾਸੇ ਹੋਰ ਪਾਸੇ ਘੁਮਾ ਕੇ ਦੇਖ ਲਓ ਕਿਆ ਇੱਥੇ ਹਾਲ ਹੋਇਆ ਪਿਆ ਆ। ਆਪਾਂ ਕਹਿੰਦੇ ਬਿਮਾਰੀਆਂ ਫੈਲਦੀਆਂ, ਬਿਮਾਰੀਆਂ ਤਾਂ ਹੀ ਫੈਲਦੀਆਂ, ਤੁਸੀਂ ਇਕੱਠੇ ਹੋ ਕੇ ਦੇਖੋ, ਦੇਖ ਲਓ ਅੰਦਰ ਕਿੰਨੀ ਗਰਮੀ ਪੈ ਰਹੀ ਹੈ।
ਕੀ ਮੰਗ ਕਰਦੇ ਹੋ ਸਰਕਾਰ?
ਮਨ ਤੁਸੀਂ ਇਹੀ ਕਰ ਰਹੇ ਹੋ, ਤੁਸੀਂ ਇਸ ਤੋਂ ਹੀ ਆਪ ਸੋਚ ਸਕਦੇ ਆ। ਆ ਤੁਸੀਂ ਦੇਖ ਲਓ ਵੀ ਆ ਇੰਨੇ ਦੁਖੀ ਲੋਕ ਆ ਚੀਜ਼ਾਂ ਤੋਂ ਤੇ ਦੁਖੀ, ਬਸ ਤੁਸੀਂ ਆਪ ਸਮ- ਸਮਝ ਲਓ, ਗਰੀਬ ਨੂੰ ਦੁਖੀ ਨਾ ਕਰੋ, ਬਸ ਵੱਡੀ ਗੱਲ ਇਹੀ ਹੈ ਆਪਣੀ, ਬਸ ਆਹੀ ਮੰਗ ਆ ਜੀ ਮੇਰੀ।
ਅਸੀਂ ਅੱਠ ਵਜੇ ਦੀ ਖੜੇ ਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਕੌਰ ਆ।
ਕਿੱਥੋਂ ਆਏ?
ਅਸੀਂ ਆਏ ਆ ਬੁੱਲੇਵਾਲ ਤੋਂ।
ਹਾਂ, ਕੀ ਕਿੰਨੇ ਵਜੇ ਆਏ ਤੁਸੀਂ?
ਅਸੀਂ ਅੱਠ ਵਜੇ ਦੇ ਆਏ ਆ ਜੀ।
ਅੱਛਾ ਜੀ।
ਅੱਠ ਵਜੇ ਦੇ ਖੜੇ ਆ ਅਸੀਂ। ਪਹਿਲਾਂ ਪਰਚੀ ਨਹੀਂ ਬਣਨੀ, ਕਹਿੰਦੇ ਗਿਆਰਾਂ ਵਜੇ ਪਰਚੀ ਬਣਨੀ ਆ।
ਅੱਛਾ ਜੀ।
ਉਹ ਤੋਂ ਬਾਅਦ ਪਰਚੀ ਪੁਰਚੀ ਤੇ ਫਿਰ ਅਸੀਂ ਡਾਕਟਰ ਨੂੰ ਦੇ ਦੇ, ਡਾਕਟਰ ਨਹੀਂ ਬੈਠੇ ਹੈਗੇ, ਤਾਂ ਅਹ, ਸਕੂਲ ਦੇ ਬੱਚੇ ਆ ਜਾਣੇ ਘਰੇ, ਬੱਚੇ ਸਾਂਭਣੇ ਆ ਜੀ, ਟਾਈਮ ਹੋ ਗਿਆ ਬੱਚਿਆਂ ਦਾ।
ਠੀਕ ਹੈ ਜੀ।
ਹਾਂਜੀ, ਤੁਹਾਡੇ ਸਾਹਮਣੇ ਹੀ ਆ ਕਿੰਨੇ ਜਣੇ ਖੜੇ ਆ ਆਲੇ ਦੁਆਲੇ ਵੀ ਪਿਆ ਅਮ, ਗਰਮੀ।
ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ।
ਵੱਡੇ ਵੱਡੇ ਦਾਅਵੇ ਕਰਦੀ ਤੇ ਵੋਟਾਂ ਟਾਈਮ ਕਰਦੀ ਸੀ, ਹੁਣ ਕੋਈ ਸਰਕਾਰ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗੀ, ਜਦ ਦਵਾਈ ਨਹੀਂ ਟਾਈਮ ਸਿਰ ਮਿਲਣੀ ਹੈਗੀ।
ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਸਿੰਘ।
ਅਹ ਕਿਸ ਕੰਮ ਲਈ ਆਏ ਸੀ ਹਸਪੀਟਲ ਕੀ?
ਅਰੇ ਆਪ ਦਵਾਈ ਲੈਣੀ ਸੀ ਜੀ।
ਅੱਛਾ ਜੀ।
ਸਰੀਰ ਉੱਤੇ ਐਲਰਜੀ ਬਹੁਤ ਜ਼ਿਆਦਾ ਹੈ ਜੀ। ਇੱਥੇ ਅਸੀਂ ਅੱਠ ਵਜੇ ਦੇ ਆਏ ਹਾਂ।
ਅੱਛਾ ਜੀ, ਅੱਠ ਵਜੇ ਤੋਂ ਪਰਚੀਆਂ ਨਹੀਂ ਮਿਲ ਰਹੀਆਂ?
ਹੁਣ ਦੇਖ ਲਓ ਵੀ ਨਹੀਂ ਜੀ, ਕੋਈ ਪਰਚੀ ਨਹੀਂ।
ਕੀ ਕਾਰਨ ਹੈ ਜੀ?
ਪਤਾ ਨਹੀਂ ਜੀ, ਆਏ ਸੀ, ਕਹਿੰਦੇ ਜੀ ਪਰਚੀਆਂ ਨਹੀਂ ਕੱਟੀਆਂ ਤੇ ਗਿਆਰਾਂ ਵਜੇ ਕੱਟਣੀਆਂ, ਡਾਕਟਰ ਸਾਹਿਬ ਹੜਤਾਲ ਤੇ ਨੇ।
ਅੱਛਾ ਜੀ। ਅੱਛਾ ਜੀ।
ਅਸੀਂ ਖੜੇ ਹਾਂ ਜੀ, ਆਹ ਦੇਖ ਲਓ ਜਨਤਾ ਕਿੰਨੀ ਖੜੀ ਹੈ। ਕਿਸੇ ਨੂੰ ਕਿਸੇ ਦਾ, ਕਿਸੇ ਨੂੰ ਕਿੱਦਾਂ ਦਾ ਨੁਕਸ ਹੈ, ਕਿਸੇ ਨੂੰ ਕਿੱਦਾਂ ਦਾ ਨੁਕਸ ਹੈ, ਐਮਰਜੈਂਸੀ ਕੇਸ, ਕੋਈ ਡਾਕਟਰ ਨਹੀਂ ਦੇਖਦਾ ਜੀ। ਕਿਸੇ ਵੀ ਦਫ਼ਤਰ ਦੇ ਵਿੱਚ ਸਾਰੇ ਆਪਣੇ ਜਿੰਦੇ ਲੱਗੇ ਨੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਕਿਹਾ ਜੀ ਦਵਾਈ ਲੈਣੀ ਹੈ ਜੀ। ਬਾਕੀ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਤੁਸੀਂ ਪਹਿਲਾਂ ਕੀ ਸੀ ਤੇ ਹੁਣ ਕੀ ਹੋ ਗਿਆ? ਤੁਸੀਂ ਕਹਿੰਦੇ ਜੀ ਸਹੂਲਤਾਂ ਮਿਲਣਗੀਆਂ, ਹਸਪਤਾਲਾਂ 'ਚੋਂ ਸਹੂਲਤਾਂ ਮਿਲਣਗੀਆਂ, ਸਕੂਲਾਂ 'ਚ ਸਹੂਲਤਾਂ ਮਿਲਣਗੀਆਂ। ਨਾ ਕੋਈ ਸਕੂਲ 'ਚ ਸਹੂਲਤ ਮਿਲੀ ਹੈ, ਨਾ ਕੋਈ ਸਾਨੂੰ ਦੇਖਦੀ ਹਸਪਤਾਲ 'ਚ ਸਹੂਲਤ ਦੇਖਦੀ ਹੈ। ਪੰਜ ਸਾਲ ਵੀ ਗਏ, ਇੱਦਾਂ ਨਹੀਂ ਹੁੰਦੇ ਨੇ ਕੰਮ ਜਿਵੇਂ ਮਾਨ ਸਾਹਿਬ ਤੁਸੀਂ ਕਰ ਰਹੇ।
ਪਰ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਸੀ ਕਿ ਅਸੀਂ ਅਹ, ਅਹ, ਜਿਹੜਾ ਸਿਹਤ ਤੇ ਸਿੱਖਿਆ ਨੂੰ ਲੈ ਕੇ ਪਹਿਲ ਕਰਦੇ ਕਰਾਂਗੇ।
ਬਹੁਤ ਬਹੁਤ ਦਾਅਵੇ ਕਰੇ ਜੀ। ਹਾਂਜੀ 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 ਕੁਛ ਵੀ ਨਹੀਂ ਜੀ, ਉਹੀ ਹਾਲ ਨੇ ਜੀ, ਉਹੀ ਰੱਸੇ, ਉਹੀ ਖੜੇ, ਕੋਈ ਗੱਲਬਾਤ ਨਹੀਂ ਜੀ।
ਕੀ ਲੱਗਦਾ ਇਹ ਸਰਕਾਰ?